अपना नाम ਦੱਸਿਓ ਤੇ ਅੱਜ ਕੀ ਕੰਮ ਪਾਥਰੀ ਜੜਕ ਲੇਤੀ ਜੈ ਸ਼ਰਮ ਜੀ ਮੇਰਾ ਨਾਮ ਮਨੋਜੀ ਕੁਮਾਰ ਡਿਪਟੀ ਸ਼ਿਫਰ ਸਰਦੋ ਠੀਕ ਹੈ ਜੀ ਅੱਜ ਸਾਨੂੰ ਕਿਤਾ ਫੋਨ ਆਇਆ ਸੀ ਕਹਿੰਦੇ ਬੱਚੇ ਨੂੰ ਨਾ ਦਾਤਰ ਮਾਰਤੇ ਆ ਤੇ ਅਸੀਂ ਫੋਨ ਆਇਆ ਤੇ ਹੀ ਵੇਖਿਆ ੜਕੇ ਤੇ ਮੂੰਹ ਬੰਨਿਆ ਸੀ ਮਜਦ ਬੱਚੇ ਦਾ ਕਾਇਦਾ ਉਹਦੇ ਦਾਤਰ ਵਜੇ ਪੰਜ ਛੇ ਜਗ੍ਹਾ ਦਾਤਰ ਮਾਰੇ ਆ ਇਹ ਲਾਗੇ ਮੁਸਲਮਾਨਾ ਬਕਾਨ ਹੈਗਾ ਮੁਸਲਮਾਨਾ ਦੇ ਬੈਕਸੈਟ ਤੋਂ ਕੋਠੇ ਕਿਤੇ ਤਾਂ ਕਿਨੇ ਕਿ ਕੋਠੋ ਦੇ ਸੁਟਾ ਤੇ ਜਿੱਤਾ ਮੇ ਰੱਤਾ ਵੀ ਹਰੀਏ ਲਈ ਦੇ ਤਤ ਵੀ ਲਈ ਆਪਾਂ ਪ੍ਰਸ਼ਾਸਨ ਨੂੰ ਦੱਸਿਆ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਵਾ ਡਿਊਟੀ ਅਫਸਰ ਪਹੁੰਚੇ ਵਾ ਤੇ ਜਿਹੜੀ ਆਪਾਂ ਬੰਦੀ ਹੈ ਉਹ ਕਾਰਵਾਈ ਕਰਾ ਰਹੇ ਆ ਤੇ ਪੁਲਿਸ ਨਹੀਂ ਕਾਰਵਾਈ ਕਰੀਗੀ ਆਪਾਂ ਸੀਪੀ ਸਾਹਿਬ ਕੋ ਜਾਵਾਂਗੇ ਜੀ ਇਹ ਪਹਿਲਾਂ ਵੀ ਕਦੀ ਐਸਾ ਕੋਈ ਨੌਲੇਜ ਸਰ ਹਫਤਾ ਪਹਿਲੇ ਵੀ ਹੋਇਆ ਹਫਤਾ ਪਹਿਲੇ ਵੀ ਐਸਾ ਕਿਸ ਨੇ ਮਾਰ ਕੇ ਆਂਦੇ ਆਂਦਰਾ ਕੱਢਦੀਆਂ ਸੀ ਉੱਥੇ ਵੀ ਕਿਸ ਨੇ ਨੱਪਿਆ ਵੀ ਆਪਾਂ ਖੋਲਿਆ ਜਾ ਸਰ ਉੱਥੇ ਸਾਰਾ ਮਾਸ ਹੀ ਰਹਿ ਜਾਂਦਾ ਬਾਕੀ ਸਭ ਸਾਡੀ ਕਹਿੰਦੇ ਜਣੇ ਬਸ ਕਿੰਨੇ ਕਿ ਕਿੰਨੇ ਕਿ ਚਿਰ ਦਾ ਉਹ ਹੈਗਾ ਸਰ ਇਹ ਸਰ 6 ਸਾਲ ਦਾ 6 ਕੁ 6 ਮਹੀਨੇ 6 ਮਹੀਨੇ ਦਾ ਕਿਸ ਤਰ੍ਹਾਂ ਸਮਝਦੇ ਪਈਆ ਤਾਂ ਮੰਨਦਾ ਬਾਕੀ ਤਾਂ ਸਮੇਂ ਤੇ ਅੰਮ੍ਰਿਤ ਸਰ ਇੱਕ ਪ੍ਰਵਤਰ ਤਰਤੀ ਮੰਨ ਲਿਆ ਜੀ ਇਹੋ ਜਿਹਾ ਕੰਮ ਹੋਣਾ ਉੱਤੋਂ ਅੱਜ ਤੱਕ ਬਿੱਤਰ ਦਿਨ ਵੀ ਐ ਇਹੋ ਜਿਹਾ ਕੰਮ ਹੋ ਜਾਣਾ ਕਿਤੇ ਨਾ ਕਿਤੇ ਲੱਗਦਾ ਨਹੀਂ ਮੌਲ ਨੂੰ ਖਰਾਬ ਪਰ ਮੈਂ ਤੇ ਇੱਕ ਸਰ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸੀਪੀ ਸਾਹ ਨੂੰ ਇੱਥੇ ਘਰ ਤੋਂ ਘਟ ਇੱਕ ਕਮਰੇ ਚ 25 25 30 30 ਮੁਸਲਮਾਨ ਰਹਿੰਦੇ ਘਰ ਤੋਂ ਘਰ ਤੋਂ ਉਹ ਮਕਾਨ ਨੇ 30 40 ਮਕਾਨ 30 40 ਚ ਮਿਲ ਗਈ 30 30 ਬੰਦੇ ਰਹੇ ੜੇ ਮੁਸਲਮਾਨ ਤੇ ਮੈਂ ਤਾਂ ਇਹਨਾਂ ਦਾ ਆਧਾਰ ਕਾਰਡ ਤੱਕ ਨਹੀਂ ਗਏ ਇਹਨਾਂ ਦੇ ਇਹਨਾਂ ਦਾ ਪਛਾਣ ਮੈਂ ਕਹਿੰਦਾ ਕੀਤੀ ਜਾਵੇ ਉਹ ਤਾਂ ਵੈਰੀਫਾਈ ਕੀਤੀ ਜਾਵੇ ਕਿੱਥੋਂ ਆਏ ਕਿੱਥੋਂ ਨਹੀਂ ਆਏ ਪਰ ਇਹਨਾਂ ਕੋ ਗਏ ਉਤੋਂ ਡੁੱਡ ਕੇ ਪੈਣੇ ਨੇ ਤੇ ਆਪਾਂ ਗੰਦੇ ਆ ਜੋ ਵੀ ਵੈਰੀਫਾਈ ਕਰਨੀ ਚਾਹੀਦੀ ਸੀਪੀ ਨੂੰ ਕਰਨੀ ਚਾਹੀਦੀ ਹੈ ਸੀਪੀ ਸਾਹਿਬ ਨੂੰ ਮਤਲਬ ਕਿ ਜੋ ਵੈਰੀਫਾਈ ਇਹਨਾਂ ਦੇ ਕਰ ਰੇ ਕਰਨੀ ਚਾਹੀਦੀ ਜੀ ਹੁਣ ਮੰਗ ਕੀ ਕਰਦੇ ਹੁਣ ਮੰਗ ਕਰਦੇ ਜੀ ਇਹ ਪਰਚਾ ਦੱਚਾ ਕੇ ਕਾਰਵਾਈ ਕਰਾਓਗੇ ਜੀ ਤੁਹਾਨੂੰ ਸ਼ੱਕ ਹੈ ਵੀ ਸ਼ੱਕ ਹੈ ਭਾਈ ਉਹ ਮੁਸਲਮਾਨ ਹੈਗਾ ਜੀ ਲੱਗ ਹੀਗਾ ਉਹਦਾ ਲਾਇਆ ਇਦਾਰ卡 ਦਾ ਫੋਨ ਵੀ ਲਾਇਆ ਤੇ ਸਾਨੂੰ ਉਹਦਾ ਸ਼ੱਕ ਉਹਦਾ ਘਰ ਦਾ ਬੈਕਸੈਟ ਤੋਂ ਸਰ ਤੁਹਾਨੂੰ ਕਿੰਨੇ ਕ ਵੇ ਦਾ ਟਾਈਮ ਸਰ ਮੈਨੂੰ 11:00 ਵਜੇ ਨਾਲ ਉਹਨਾ 11:00 ਇਲਾਕਾ ਗੈਰਾ ਜੀ ਇਹ ਨੀਵਾ ਇਲਾਕਾ ਗਾਦ ਬਖਸ਼ ਨਗਰ ਗੁਜੇ ਵੀ ਲੱਗੇ ਸਰ ਹਮੇਸ਼ਾ ਇਸ ਤਰ੍ਹਾਂ ਦੇ گاਉਂਾਂ ਤੇ ਹਤਿਆਚਾਰ ਹੁੰਦੇ ਆ ਪ੍ਰਸ਼ਾਸਨ ਨੂੰ ਸਖਤੀ ਵਸੇ ਵਰਤਣੀ ਨਹੀਂ ਚਾਹੀਦੀ ਪਰ ਜ਼ਰੂਰ ਜੀ ਜੂ ਪ੍ਰਸ਼ਾਸਨ ਨੂੰ ਚਾਹੀਦਾ ਭਜੀਆ ਹੁਣ ਡਾਕਟਰ ਵਗੈਰਾ ਵੀ ਆਏ ਡਾਕਟਰ ਆਈ ਆ ਸਿਵਲ ਚ ਵੀ ਆਈ ਆ ਪ੍ਰਸ਼ਾਸਨ ਵੀ ਆਈ ਆ ਕਰਨ ਦੇ ਜੋ ਬੰਦੀ ਕਾਰਵਾਈ ਪਕਰਾ ਰਹੇ ਆ ਜੀ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚੱਲਦੀ ਆਪਾਂ ਜੋ ਵੀ ਬੰਦੀ ਕਾਰਵਾਈ ਕਰਾਂਗੇ ਭਜੀਆ ਜਸ਼ਨ ਮੇਰਾ ਨਾਮ ਡਾਕਟਰ ਰੋਹਨ ਮੈਰਾ ਰਾਸ਼ਟ ਗੌਰ ਰਖਸ਼ਾ ਮਾ ਸੰਗਤ ਦਾ ਰਾਸ਼ਟ ਦੇ ਅਕਸ਼ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਛੋਟਾ ਜਿਹਾ ਜਿਹੜਾ ਬਛੜੀ ਹੈ ਉਹਦੇ ਦਾਤਰ ਦੇ ਨਾਲ ਉਹਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਆ ਬਹੁਤ ਸਾਰੇ ਜ਼ਖਮ ਜਿਹੜੇ ਨੇ ਉਹਦੇ ਸਰੀਰ ਦੇ ਉੱਪਰ ਨੇ ਮੌਕੇ ਤੇ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਜਾ ਕੇ ਮੌਕਾ ਦੇਖਿਆ ਤੇ ਐਨੀਮਲ ਹਸਬੈਂਡਰੀਸ ਡਿਪਾਰਟਮੈਂਟ ਦੇ ਨਾਲ ਕੰਟੈਕਟ ਕੀਤਾ ਕਿਉਂਕਿ ਬਛੜੇ ਦੇ ਹਾਲਾਤ ਜਿਹੜਾ ਬਹੁਤ ਹੀ ਜ਼ਿਆਦਾ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੈਗਾ ਅਸੀਂ ਉੱਥੋਂ ਦੇ ਆਸ-ਪਾਸੇ ਲੋਕਾਂ ਨਾਲ ਸੰਪਰਕ ਕੀਤਾ ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਪਹਿਲੀ ਵਾਰਦਾਤ ਨਹੀਂ ਹੋਈ ਆਲਰੇਡੀ ਪਿਛਲੇ ਹਫਤੇ ਦੇ ਵਿੱਚ ਦੋ ਵਾਰਦਾਤਾਂ ਜਿਹੜੀਆਂ ਇਹੋ ਜਿਹੀਆਂ ਹੋ ਚੁੱਕੀਆਂ ਨੇ ਜਿਹਦੇ ਵਿੱਚ ਪਹਿਲਾਂ ਇੱਕ ਛੋਟੇ ਬੱਛੜੀ ਦਾ ਪੇਟ ਦੀਆਂ ਅੰਤਰਾ ਕੱਢ ਕੇ ਗਲੇ ਦਾ ਸਾਰਾ ਮਾਸ ਕੱਢ ਕੇ ਉਹਨੂੰ ਮਾਰਿਆ ਗਿਆ ਸੀਗਾ ਤੇ ਮੱਲੇ ਵਾਲਿਆਂ ਨੂੰ ਸ਼ੱਕ ਸੀ ਕਿ ਇਹ ਕਿਸੇ ਨੇ ਖਾਣ ਵਾਸਤੇ ਜਿਹੜਾ ਵਾ ਉਹਨਾਂ ਨੂੰ ਜਿਹੜਾ ਯੂਜ਼ ਕੀਤਾ ਗਿਆ ਵਾ ਉਹਨੂੰ ਮਾਰਿਆ ਗਿਆ ਵਾ ਤੇ ਖਰਾਤੀ ਵੀ ਜਿਹੜੀ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਦਾਤਰ ਦੇ ਨਾਲ ਲੇਕਿਨ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਈ ਇਹੋ ਜਿਹਾ ਪਾਣਾ ਹੋਇਆ ਵੀ ਉਹਦੀ ਜੜੀ ਐ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਹੋਈ ਹੋਈ ਐ ਲੇਕਿਨ ਫਿਰ ਵੀ ਉਹਦੀ ਜਾਨ ਬਚ ਗਈ ਐ ਤੇ ਇੱਥੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਜਦੋਂ ਅਸੀਂ ਪੁਰਸ ਪ੍ਰਸ਼ਾਸਨ ਦੇ ਨਾਲ ਉੱਥੇ ਸਾਰਾ ਵਿਜ਼ਿਟ ਕੀਤਾ ਵਾ ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਉਸੇ ਇੱਕ ਘਰ ਦੇ ਵਿੱਚ ਕੁਝ ਮੁਸਲਮਾਨ ਜਿਹੜੇ ਰਹਿੰਦੇ ਨੇ 20-20 ਮੁਸਲਮਾਨ ਰਹਿ ਰਹੇ ਨੇ ਲੇਕਿਨ ਉਹਨਾਂ ਦੀ ਆਈਡੈਂਟੀ ਆਧਾਰ ਕਾਰਡ ਜਿਹੜੇ ਨਹੀਂ ਮੌਜੂਦ ਹੈਗੇ ਤੇ ਇੱਥੇ ਮੈਂ ਡੀਸੀ ਸਾਹਿਬ ਨੂੰ ਕਹਾਂਗਾ ਅਮਰਸਰ ਦੇ ਵੀ ਖੁਦ ਇਸ ਚੀਜ਼ ਦੇ ਵਿੱਚ ਇੰਟਰਫੇਅਰ ਕਰੋ ਕਿਉਂਕਿ ਅੱਜ ਦੇ ਦੌਰ ਦੇ ਵਿੱਚ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਆਲਰੇਡੀ ਨਾਜ਼ੁਕ ਬਣ ਚੁੱਕੇ ਹੋਏ ਨੇ ਤੇ ਕੁਝ ਇਹੋ ਜਿਹੇ ਲੋਕ ਜੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹਨਾਂ ਤੇ ਜਿਹੜੀ ਨੱਤ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆਂ ਸੀਪੀ ਸਾਹਿਬ ਕੋ ਡੀਸੀ ਸਾਹਿਬ ਕੋ ਵੀ ਇਹ ਜਿੰਨੇ ਲੋਕ ਨੇ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਤੇ ਜਿਹੜੀ ਗੋਹ ਹੱਤਿਆ ਦੀ ਕੋਸ਼ਿਸ਼ ਬਾਰ-ਬਾਰ ਕੀਤੀ ਜਾ ਰਹੀ ਹੈ ਇਹਨਾਂ ਤੇ ਪੂਰੀ ਕਾਰਵਾਈ ਕਰਕੇ 295 ਵੀ ਲਾਣੀ ਪੈਣੀ ਹੈ ਕਿਉਂਕਿ ਸਾਡੀ ਗੋਹ ਮਾਤਾ ਦਾ ਜਿਹੜਾ ਵਾ ਮਸਲਾ ਵਾ ਹੈ ਤੇ ਮੈਂ ਕਵਾਂਗਾ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ ਤੇ ਸਭ ਤੋਂ ਇੰਪੋਰਟੈਂਟ ਕਿ ਜਿਹੜੇ ਬਿਨਾ ਆਧਾਰ ਕਾਰਡ ਤੋਂ ਜਿਹੜੇ ਲੋਕ ਰਹਿ ਰਹੇ ਨੇ ਸਾਰਿਆਂ ਤੇ ਜਿਹੜੀ ਐ ਐਫ ਆਈ ਆਰ ਦਰਜ ਕਰਨੀ ਚਾਹੀਦੀ ਜਿੰਨਾਂ ਕੋ ਵਿਦਆਊਟ ਆਇਡੈਂਟੀ ਜਿਹੜੇ ਰਹਿ ਰਹੇ ਨੇ ਉੱਥੇ ਜਿਹੜੀ ਇਲੀਗਲ ਬਿਲਡਿੰਗਾਂ ਮੰਨ ਰਹੀਆਂ ਨੇ ਇਲੀਗਲ ਅੰਦਰ ਕਾਰਖਾਨੇ ਖੋਲੇ ਗਏ ਨੇ ਕਿਉਂਕਿ ਇੱਕ ਸਾਨੂੰ ਜੋ ਮੁਹੱਲੇ ਵਾਲਿਆਂ ਨੇ ਦੱਸਿਆ 6 ਮਹੀਨਿਆਂ ਦੇ ਵਿੱਚ 40 ਘਰ ਜਿਹੜੇ ਨੇ ਨਵੇਂ ਬਨੇ ਨੇ ਉੱਥੇ ਤੇ ਇੱਕ ਘਰ ਦੇ ਵਿੱਚ 20 20 ਮੁਸਲਮਾਨ ਰਹਿ ਰਹੇ ਬਹੁਤ ਵੱਡਾ ਜਿਹੜਾ ਜਾਂਚ ਦਾ ਵਿਸ਼ਾ ਹੈ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਨੂੰ ਕਿ ਖੁੱਦ ਜਿਹੜਾ ਇਹਦੇ ਵਿੱਚ ਇੰਟਰਫੇਅਰ ਕਰਨ ਤੇ ਕਾਰਵਾਈ ਕਰਨ ਸਰ ਬਾਕੀ ਜਾਂ ਗੋਮਲਨ ਮਿੱਟੀ ਚ ਬਿਲਕੁਲ ਸਰ ਸਾਡੀ ਤੇ ਇਹੀ ਕੋਸ਼ਿਸ਼ ਹੋਏਗੀ ਕਿ ਸਭ ਤੋਂ ਸਖਤ ਕਾਰਵਾਈ ਕੀਤੀ ਜਾਏ ਬਾਕੀ ਮੇਰੇ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਕਿ ਮਾਗੇਟ ਉਹ ਕਹਿੰਦੇ ਜੋ ਠੋਸ ਤੋਂ ਠੋਸ ਕਾਰਵਾਈ ਹੋਏਗੀ ਉਹ ਕਰਨਗੇ ਬਰੀਕੀ ਨਾਲ ਜਿਹੜੀ ਇਨਕੁਆਇਰੀ ਕੀਤੀ ਹੈ ਉਹ ਇੱਕ ਵਿਅਕਤੀ ਵੱਲੋਂ ਛੋਟੀ ਗੌਂਦ ਦੀ ਬੱਚੀ ਉਹਨੂੰ ਸੱਟਾਂ ਮਾਰੀਆ ਵਾ ਜਦੋਂ ਕੋਈ ਦਰਖਾਸਤ ਉਹਨਾਂ ਦੇਤੀ ਆ ਜੋ ਕਾਰਵਾਈ ਆ ਉਹ ਵੀ ਫਿਰ ਕਿਹੜਾ ਇਲਾਕਾ ਸਰ ਨੀਵੀਂ ਆਬਾਦੀ ਗੁਰਬਖਸ਼ਨ ਗੁਰਬਖਸ਼ ਸਰ ਇਲਾਕੇ ਵੱਲੋਂ ਕਹਿੰਦੇ ਕਿ ਵੀ ਪਹਿਲਾਂ ਵੀ ਇਦਾਂ ਦਾ ਕੋਈ ਸਾਡੇ ਪਹਿਲਾਂ ਕੋਈ ਇਨਫੋਰਮੇਸ਼ਨ ਨਹੀਂ ਆ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਵੇਖੋ ਵੀ ਮੌਕੇ ਤੇ ਆਏ ਆ ਮੌਕਾ ਵੇਖਿਆ ਜੋ ਕਾਰਵਾਈ ਬੰਦੀ ਹੋ ਬਾਤਾਂ ਠੀਕ ਹੈ